ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਧਰਮਿੰਦਰ ਲਾਡੀ ਤੇ ਸਵਾਗਤ ਕਰਦਾ ਤੁਹਾਡੇ ਆਪਣੇ YouTube channel Kudrat organic farm ਵਿੱਚ। ਦੋਸਤੋ, ਜਿਵੇਂ ਕਿ ਠੰਡ ਵੱਧ ਚੁੱਕੀ ਹੈ ਤੇ vermicompost ਦੇ ਯੂਨਿਟ ਵਿੱਚ ਕੁਝ ਇਹਤਿਆਤ ਵਰਤਣੀਆਂ ਪੈਣਗੀਆਂ ਠੰਡ ਤੋਂ ਬਚਾਉਣ ਵਾਸਤੇ, ਤਾਂ ਕਿ ਤੁਹਾਡੀ ਪ੍ਰੋਡਕਸ਼ਨ ਔਰ gandoye ਨੂੰ ਨੁਕਸਾਨ ਨਾ ਹੋਵੇ। ਤਾਂ ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਜੀ ਗੋਹੇ ਦੀ। ਜੇਕਰ ਦੋਸਤੋ ਤੁਹਾਡਾ ਖਾਦ ਬਣ ਚੁੱਕੀ ਹੈ ਤਾਂ ਉਸ ਨੂੰ ਉਤਾਰ ਲਓ, ਔਰ ਜੇਕਰ ਖਾਦ ਉਤਰ ਚੁੱਕੀ ਹੈ ਤਾਂ ਨਵੇਂ ਬੈੱਡ ਹੁਣ ਪ੍ਰਪੇਅਰ ਕਰ ਦਿਓ ਦੋਸਤੋ, ਕਿਉਂਕਿ gandoye ਨੂੰ ਖਾਣ ਵਾਸਤੇ ਤਾਂ ਕੁਛ ਨਾ ਕੁਛ ਚਾਹੀਦਾ ਹੈ। ਉਸ ਤੋਂ ਇਲਾਵਾ ਪਾਣੀ ਦੀ ਦਿੱਕਤ ਆਉਂਦੀ ਹੈ ਦੋਸਤੋ। ਪਾਣੀ ਇਸ ਟਾਈਮ ਹੁਣ ਧੁੰਦ ਪੈਣ ਲੱਗ ਗਈ ਹੈ ਅਤੇ ਘੱਟੋ ਘੱਟ 10 ਦਿਨ ਤੋਂ ਬਾਅਦ ਹੀ ਪਾਣੀ ਨੂੰ ਲਗਾਓ ਬੈੱਡਾਂ ਨੂੰ, ਤਾਂ ਕਿ ਮੋਇਸਚਰ ਮੇਨਟੇਨ ਰਹੇ। ਹੁਣ ਮੋਇਸਚਰ ਘੱਟ ਉੱਡਦਾ ਹੈ, ਇਸ ਕਰਕੇ ਗਿੱਲਾਪਣ ਰਹਿੰਦਾ ਹੈ ਪਾਣੀ ਦੇ ਵਿੱਚ। ਅਤੇ ਇਸ ਤੋਂ ਇਲਾਵਾ ਤੁਸੀਂ ਬੈੱਡਾਂ ਨੂੰ ਢੱਕੋ ਜ਼ਰੂਰ। ਢੱਕਣ ਵਾਸਤੇ ਤੁਸੀਂ ਜੋ ਵੀ ਪਰਾਲੀ, ਬੋਰੀ ਜਾਂ ਕੇਲੇ ਦੇ ਪੱਤਿਆਂ ਦਾ ਯੂਜ਼ ਕਰਦੇ ਹੋ, ਤੁਸੀਂ ਉਸ ਨੂੰ ਵੱਧ ਤੋਂ ਵੱਧ ਪਾਓ, ਕਿਉਂਕਿ ਟੈਂਪਰੇਚਰ ਮੇਨਟੇਨ ਰਹੇ। ਟੈਂਪਰੇਚਰ ਬਹੁਤ ਡਾਊਨ ਆ ਚੁੱਕਾ ਹੈ ਦੋਸਤੋ। ਟੈਂਪਰੇਚਰ ਨੂੰ ਮੇਨਟੇਨ ਕਰਨ ਵਾਸਤੇ ਥੋੜ੍ਹੀ ਪਰਾਲੀ, ਕੇਲੇ ਦੇ ਪੱਤੇ ਜਾਂ ਬੋਰੀ ਜੋ ਵੀ ਪਾਉਂਦੇ ਹੋ, ਉਸ ਨੂੰ ਵੱਧ ਮਾਤਰਾ ਵਿੱਚ ਪਾਓ। ਇਸ ਤਰ੍ਹਾਂ ਦੇ ਵੀਡੀਓ ਦੇਖਣ ਲਈ ਧੰਨਵਾਦ ਦੋਸਤੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। Thank you ਦੋਸਤੋ।